ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸੂਫੀ ਗਾਇਕ ਹੰਸ ਰਾਜ ਹੰਸ ਦੀ ਕੱਲ ਧਰਮ ਪਤਨੀ ਬੀਬੀ ਰੇਸ਼ਮ ਕੌਰ ਜੀ ਇਸ ਫਾਨੀ ਸੰਸਾਰ ਤੋਂ ਹਮੇਸ਼ਾ ਲਈ ਸਰੀਰਕ ਤੌਰ ਤੇ ਸਾਡੇ ਤੋਂ ਦੂਰ ਜਾ ਚੁੱਕੇ ਨੇ, ਲੇਕਿਨ ਉਹਨਾਂ ਦੇ ਸੰਸਕਾਰ, ਉਹਨਾਂ ਦੀਆਂ ਗੱਲਾਂ ਬਾਤਾਂ, ਹੰਸ ਜੀ ਦੇ ਸਟਰਗਲ ਦੇ ਦਿਨਾਂ ਦੇ ਵਿੱਚ, ਸੰਘਰਸ਼ਮਈ ਦਿਨਾਂ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਸਾਥ ਦਿੱਤਾ ਹੈ ਔਰ ਇਹ ਆਪਾਂ ਸਭ ਜਾਣਦੇ ਹਾਂ। ਸੋ ਦੋਸਤੋ, ਅੱਜ ਮੇਰੇ ਨਾਲ ਇੱਕ ਬਾ ਕਮਾਲ ਕਲਾਕਾਰ, ਜਿਸ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਮੈਂ ਹੀ ਵੱਡਾ ਨਹੀਂ ਹੋਇਆ, ਬਹੁਤ ਸਾਰੇ ਬਜ਼ੁਰਗ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਬਾ ਕਮਾਲ ਆਵਾਜ਼ ਹੈ ਔਰ ਅਸੀਂ ਇਹਨਾਂ ਨੂੰ ਬੜੀ ਸ਼ਿੱਦਤ ਦੇ ਨਾਲ ਦੇਖਿਆ ਹੋਇਆ ਹੈ। ਉਹ ਨੇ ਸਾਡੇ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ ਸਾਬਕਾ ਐਮਪੀ, ਸੁਰਾਂ ਦੇ ਬਾਦਸ਼ਾਹ ਮੁਹੰਮਦ ਸਦੀਕ ਸਾਹਿਬ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਬੀਬੀ ਰੇਸ਼ਮ ਕੌਰ ਜੀ ਦਾ ਅਚਨਚੇਤ ਜਾਣਾ ਇੱਕ ਬਹੁਤ ਵੱਡਾ ਇਹ ਘਾਟਾ ਹੈ, ਉਹ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਸਤਿ ਸ਼੍ਰੀ ਅਕਾਲ।
ਜੈ ਭਾਰਤ ਸਾਹਿਬ ਜੀ, ਕੀ ਹਾਲ ਚਾਲ ਨੇ?
ਆਪ ਜੀ ਦੀ ਕਿਰਪਾ ਮਿਹਰਬਾਨੀ ਹੈ, ਆਪ ਜੀ ਸੁਣਾਓ।
ਬਿਲਕੁਲ ਠੀਕ ਹੈ ਸਰ, ਪਰ ਜਿਹੜੀ ਖਬਰ ਆਈ ਹੈ ਕਿ ਹੰਸਰਾਜ ਹੰਸ ਜੀ ਦੀ ਪਤਨੀ ਬੀਬੀ ਰੇਸ਼ਮ ਕੌਰ ਜੀ ਇਸ ਸੰਸਾਰ ਤੇ ਨਹੀਂ ਰਹੇ, ਕਿਉਂਕਿ ਤੁਸੀਂ ਤਾਂ ਹੰਸਰਾਜ ਜੀ ਦੀ ਦੇ ਨਾਲ ਕਰੋੜਾਂ ਵਾਰ ਸਟੇਜ ਸ਼ੇਅਰ ਕੀਤੀ ਹੋਵੇਗੀ, ਪਰਿਵਾਰ ਦੇ ਵਿੱਚ ਵੀ ਆਉਣ ਜਾਣ ਬਣਿਆ ਹੋਵੇਗਾ, ਲੇਕਿਨ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸੀ, ਇਹ ਸਾਰਾ ਕੁਝ ਹੋਇਆ ਕਿਵੇਂ ਸਦੀਕ ਸਾਹਿਬ?
ਸਹੋਤਾ ਸਾਹਿਬ, ਮੈਂ ਆਪ ਜੀ ਨੂੰ, ਆਪ ਜੀ ਦੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ। ਹਾਂ, ਬਹੁਤ ਦੁਖਦਾਈ ਖਬਰ ਹੈ ਵੀ ਸ਼੍ਰੀ ਹੰਸਰਾਜ ਜੀ ਹੰਸ, ਰਾਜ ਗਾਇਕ ਹੰਸਰਾਜ ਜੀ ਹੰਸ, ਪਦਮ ਸ਼੍ਰੀ ਸ਼੍ਰੀ ਹੰਸਰਾਜ ਜੀ ਹੰਸ ਦੀ ਜੀਵਨ ਸਾਥੀ ਬੀਬੀ ਰੇਸ਼ਮ ਕੌਰ ਜੀ ਅਚਾਨਕ ਹੀ ਦੋ ਤਿੰਨ ਦਿਨ ਢਿੱਲੇ ਰਹੇ ਨੇ ਔਰ ਉਹ ਜ਼ਿੰਦਗੀ ਦਾ ਸਫ਼ਰ ਪੂਰਾ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਵਿਰਾਜੇ ਨੇ।
ਜੀ
ਇਹ ਐਡਾ ਵੱਡਾ ਦੁੱਖ ਹੰਸ ਪਰਿਵਾਰ ਨੂੰ ਹੋਇਆ ਇਹ ਕੁਝ ਕਹਿਣ ਦੀ ਗੱਲ ਨਹੀਂ ਹੈਗੀ ਹੈ।
ਜੀ।
ਮੈਂ ਕੱਲ ਉੱਥੇ ਦੁੱਖ ਵੰਡਾਉਣ ਗਿਆ ਸੀਗਾ। ਇਨਸਾਨ ਦੁੱਖ ਹੀ ਵੰਡਾ ਸਕਦਾ, ਹੋਰ ਤਾਂ ਕੁਝ ਕਰ ਨਹੀਂ ਸਕਦਾ, ਕਿਉਂਕਿ ਜੋ ਪਰਮਾਤਮਾ ਦੀ ਰਜ਼ਾ ਹੈ ਉਹਦੀ ਰਜ਼ਾ ਦੇ ਮੂਹਰੇ ਸਿਰ ਝੁਕਾਉਣਾ ਪੈਂਦਾ ਹੈ।
ਜੀ, ਜੀ।
ਤੋ ਹੰਸ ਜੀ ਬਹੁਤ ਉਦਾਸ ਸੀਗੇ। ਹੰਸ ਜੀ ਨੇ ਆਪਣੀ ਗਾਇਕੀ ਦੇ ਨਾਲ, ਸੂਫੀ ਗਾਇਕੀ ਦੇ ਨਾਲ, ਆਪਣੇ ਗੀਤਾਂ, ਆਪਣੇ ਰਿਕਾਰਡਾਂ ਪੰਜਾਬੀ ਦੇ ਨਾਲ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ। ਉਪਰੰਤ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣ ਕੇ ਵੀ ਆਪਣੇ ਹਲਕੇ ਦੀ ਬਹੁਤ ਸੇਵਾ ਕੀਤੀ ਹੈ।
ਜੀ।
ਔਰ ਅਚਾਨਕ ਉਹਨਾਂ ਦੇ ਅਰਧਾਂਗਣੀ ਦਾ ਵਿਛੜ ਜਾਣਾ ਇਹ ਬਹੁਤ ਦੁਖਦਾਈ ਘਟਨਾ ਹੈ, ਬਹੁਤ ਦੁਖਦਾਈ ਖਬਰ ਹੈ ਤੇ ਅਸਹਿ ਤੇ ਅਕਹਿ ਹੈ, ਪਰ ਬੰਦਾ ਇੱਥੇ ਕੁਝ ਕਰ ਨਹੀਂ ਸਕਦਾ
ਅੱਛਾ, ਕਰ ਨਹੀਂ ਸਕਦਾ। ਸਦੀਕ ਸਾਹਿਬ, ਤੁਸੀਂ ਤਾਂ ਕਾਫੀ ਦੇਰ ਤੋਂ ਇਹਨਾਂ ਦੇ ਪਰਿਵਾਰ ਦੇ ਨਾਲ ਇਨ ਟੱਚ ਆਉਣ ਜਾਣ ਵੀ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ ਬੀਬੀ ਜੀ ਦਾ?
ਬੀਬੀ ਜੀ ਦਾ ਸੁਭਾਅ, ਮੈਂ ਆਪ ਜੀ ਨੂੰ ਇੱਕ ਨਿੱਕੀ ਜਿਹੀ ਗੱਲ ਦੱਸ ਦਿੰਦਾ ਕਿਸੇ ਵੀ ਸਿਪਾਹੀ ਦੀ ਇੱਕ ਸਪਲਾਈ ਲਾਈਨ ਹੁੰਦੀ ਹੈ
ਜੀ। ਹਾਏ ਹਾਏ,
ਜਿਹਦੇ ਨਾਲ ਉਹ ਜੰਗ ਦੇ ਵਿੱਚ ਜਿੱਤ ਹਾਸਲ ਕਰਦਾ।
ਬਿਲਕੁਲ।
ਇਹੀ ਹਾਲ ਹਰ ਬੰਦੇ ਦਾ ਹੈ ਜਿਹਨੇ ਵੀ ਕੋਈ ਪ੍ਰਾਪਤੀ, ਜਿਹਨੇ ਵੀ ਕੋਈ ਅਚੀਵਮੈਂਟ, ਜਿਹਨੇ ਵੀ ਕੁਝ ਹਾਸਲ ਕੀਤਾ ਹੈ, ਉਹ ਕਮ ਸੇ ਕਮ ਉਹਦੀ ਪਤਨੀ ਦਾ ਬਹੁਤ ਬੜਾ ਹੱਥ ਹੁੰਦਾ ਇਸ ਵਿੱਚ।
ਜੀ। ਕਿਆ ਬਾਤ ਹੈ, ਬਹੁਤ ਵੱਡੀ ਗੱਲ ਕੀਤੀ ਹੈ ਸਦੀਕ ਸਾਹਿਬ।
ਮੈਂ ਦੇਖਿਆ ਵੀ ਅਸੀਂ ਲੋਕ ਜਿਹੜੇ ਹਾਂ, ਅਸੀਂ ਕਿਉਂ, ਜਿੰਨੇ ਵੀ ਕੰਮ ਕਰਨ ਵਾਲੇ ਨੇ, ਚਾਹੇ ਦਫ਼ਤਰ 'ਚ ਕੰਮ ਕਰਦੇ ਨੇ, ਚਾਹੇ ਉਹ ਫੀਲਡ 'ਚ ਕੰਮ ਕਰਦੇ ਨੇ, ਉਹਨਾਂ ਦਾ ਕੋਈ ਵੀ ਕਿੱਤਾ ਹੈ, ਚਾਹੇ ਸਿੰਗਿੰਗ ਦਾ ਹੈ, ਹਾਂਜੀ, ਚਾਹੇ ਕੋਈ ਹੋਰ ਵਪਾਰ ਦਾ ਹੈ, ਜਦ ਤੱਕ ਉਹਨਾਂ ਦਾ ਘਰ ਨਹੀਂ ਸਾਂਭਿਆ ਜਾਂਦਾ, ਉਹਨਾਂ ਦੇ ਉਹਨਾਂ ਦੇ ਪਰਿਵਾਰ ਦੀ ਪਰਵਰਿਸ਼ ਚੰਗੀ ਤਰ੍ਹਾਂ ਨਹੀਂ ਹੁੰਦੀ, ਉਹਨਾਂ ਦਾ ਸਾਰਾ ਦਿਮਾਗ ਪਿੱਛੇ ਰਹਿੰਦਾ ਔਰ ਆਪਣੇ ਕੰਮ 'ਚੋਂ ਸਫਲ ਨਹੀਂ ਹੋ ਸਕਦੇ।
ਜੀ। ਹੂੰ ਹਾਏ ਸਦੀਕ ਸਾਹਿਬ, ਮੈਂ ਕਿਤੇ ਸੁਣਿਆ ਵੀ ਮੈਂ ਵੀ ਇਹ ਸੁਣਿਆ ਕਿਤੇ ਸਦੀਕ ਸਾਹਿਬ ਕਿ ਹੰਸਰਾਜ ਜੀ ਨੇ ਕਿਤੇ ਕਿਹਾ ਸੀ ਕਿ ਮੇਰੇ ਸਟਰਗਲ ਦੇ ਦਿਨਾਂ ਦੇ ਵਿੱਚ ਮੇਰੇ ਨਾਲ ਮਤਲਬ ਚਟਾਨ ਦੀ ਖੜਾ ਤਰ੍ਹਾਂ ਖੜੀ ਰਹੀ ਮੇਰੀ ਧਰਮ ਪਤਨੀ ਬੀਬੀ ਰੇਸ਼ਮ ਕੌਰ ਜੀ।
ਇਸ ਸਫਲਤਾ ਦੇ ਪਿੱਛੇ ਮੈਂ ਉਹੀ ਗੱਲ ਕਰਨ ਲੱਗਿਆ ਸੀ ਆਪ ਜੀ ਨੂੰ ਬਈ ਇਹ ਸਪਲਾਈ ਲਾਈਨ ਦੇ ਬਗੈਰ ਕੋਈ ਬੰਦਾ ਵੀ ਉਹ ਟੀਚਾ ਹਾਸਲ ਨਹੀਂ ਕਰ ਸਕਦਾ ਜਿਹੜਾ ਉਹਨੇ ਦਿਮਾਗ 'ਚ ਸੋਚਿਆ ਹੋਇਆ ਜਾਂ ਜੋ ਜਾਂ ਜੋ ਹਾਸਲ ਕਰਨਾ ਚਾਹੁੰਦਾ ਹੈ।
ਜੀ। ਹੂੰ
ਤੋ ਹੰਸਰਾਜ ਜੀ, ਹੰਸ ਜੀ ਨੇ ਦੁਨੀਆ 'ਚ ਆਪਣਾ ਨਾਮ ਬਣਾਇਆ ਹੈਗਾ, ਇਸ ਕਰਕੇ ਬਣਾਇਆ ਹੈਗਾ ਵੀ ਉਹਨਾਂ ਨੂੰ ਪਿਛਲੀ ਕੋਈ ਫਿਕਰ ਨਹੀਂ ਸੀ।
ਹਾਂ।
ਬੀਬੀ ਰੇਸ਼ਮਾ ਨੇ ਆਪਣੇ ਬੱਚਿਆਂ ਦੀ ਬਹੁਤ ਅੱਛੇ ਤਰੀਕੇ ਨਾਲ ਪਰਵਰਿਸ਼ ਕੀਤੀ ਹੈ, ਉਹਨਾਂ ਨੂੰ ਪੜ੍ਹਾਇਆ ਲਿਖਾਇਆ ਔਰ ਅੱਛੇ ਥਾਂ ਤੇ ਉਹਨਾਂ ਦੇ ਮੰਗਣੇ ਵਿਆਹ ਕੀਤੇ ਨੇ। ਹਾਂ, ਇੰਨੀ ਕੁ ਤਸੱਲੀ ਥੋੜੀ ਜਿਹੀ ਛੋਟੀ ਜਿਹੀ ਜਿਹੜੀ ਕਰਨੀ ਪੈਂਦੀ ਹੈ, ਜਿਹਨੂੰ ਭਾਣਾ ਮੰਨਣਾ ਪੈਂਦਾ, ਤਸੱਲੀ ਕਰਨੀ ਪੈਂਦੀ ਹੈ ਵੀ ਬੀਬੀ ਜੀ ਆਪਣੇ ਜਿਉਂਦੇ ਜੀ ਆਪਣੇ ਪੁੱਤਾਂ ਨੂੰ, ਆਪਣੇ ਪੋਤਿਆਂ ਨੂੰ ਗੋਦੀ 'ਚ ਖਿਲਾ ਕੇ, ਹਾਂਜੀ, ਉਹਨਾਂ ਦੀ ਚੰਗੀ ਪਰਵਰਿਸ਼ ਕਰਕੇ ਫਿਰ ਉਹ ਸੰਸਾਰ ਚੋਂ ਗਏ ਨੇ।
ਹੂੰ
ਪਰ ਉਹਨਾਂ ਦੇ ਜਾਣ ਦਾ ਜਿਹੜਾ ਦੁੱਖ ਸਾਰੇ ਪਰ ਬੱਚਿਆਂ ਨੂੰ ਵੀ, ਪੋਤੇ ਪੋਤਿਆਂ ਨੂੰ ਵੀ, ਉਸ ਤੋਂ ਇਲਾਵਾ ਹੰਸਰਾਜ ਜੀ ਨੇ ਜੋ ਹੈ ਔਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਹੈ, ਮੈਂ ਸਮਝਦਾ ਉਹ ਬਹੁਤ ਬੜਾ ਦੁੱਖ ਹੈ ਜਿਹਨੂੰ ਛੇਤੀ ਭੁਲਾਇਆ ਨਹੀਂ ਜਾ ਸਕਦਾ।
ਜੀ। ਮਾਸਟਰ ਮਾਸਟਰ ਸਲੀਮ ਜੀ ਨੇ ਸਦੀਕ ਸਾਹਿਬ ਕਿਹਾ ਕਿ ਅੱਜ ਸਾਡੀ ਮਾਂ ਮਰ ਗਈ ਔਰ ਕਾਫੀ ਗਮਗੀਨ ਮਾਹੌਲ, ਉਸ ਮਾਹੌਲ ਦੇ ਵਿੱਚ ਤੁਸੀਂ ਵੀ ਰਹਿ ਕੇ ਆਏ ਹੋ।
ਹਾਂ ਹਾਂ
ਵੱਡੀ ਗੱਲ ਇਹ ਹੈ ਕਿ ਇੱਕ ਜੀਵਨ ਸਾਥੀ ਦਾ ਜਾਣਾ ਸਦੀਕ ਸਾਹਿਬ, ਮੈਂ ਕਹਿੰਦਾ ਕਿ ਇੱਕ ਬਹੁਤ ਵੱਡੀ ਸੱਟ ਹੁੰਦੀ ਹੈ, ਬਹੁਤ ਵੱਡੀ ਸੱਟ।
ਬਿਲਕੁਲ ਜੀ ਬਿਲਕੁਲ, ਕਿਉਂਕਿ ਸੰਸਾਰ ਤੇ ਕੋਈ ਵੀ ਗੱਡੀ ਹੋਵੇ ਉਹ ਦੋ ਪਹੀਆਂ ਨਾਲ ਚੱਲਦੀ ਹੈ। ਦੋਨੋਂ ਪਹੀਏ ਬਰਾਬਰ ਚੱਲਦੇ ਹੋਣ ਤਾਂ ਸੰਸਾਰ ਚੰਗਾ ਵੀ ਲੱਗਦਾ ਹੈ ਔਰ ਜ਼ਿੰਦਗੀ ਵਿੱਚ ਸਫਲ ਹੁੰਦੀ ਹੈ।
ਹਾਏ
ਇੱਥੇ ਤਾਂ ਹਾਲਤ ਇਹ ਹੈ ਕਿ ਉਹ ਸਾਹਿਬ, ਜੇ ਇੱਕ ਪਹੀਏ ਦੀ ਹਵਾ ਘਟ ਜਾਵੇ ਤਾਂ ਵੀ ਗੱਡੀ ਡਾਵਾਂਡੋਲ ਹੋ ਜਾਂਦੀ ਹੈ, ਪਰ ਜਦੋਂ ਪਹੀਆ ਹੀ ਟੁੱਟ ਜਾਵੇ ਤਾਂ ਤੁਸੀਂ ਦੱਸੋ ਫਿਰ ਕੀ ਹਾਲ ਹੁੰਦਾ ਬੰਦੇ ਦਾ।
ਜੀ। ਹਾਏ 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 ਹਾਏ। ਸੋ ਸਦੀਕ ਸਾਹਿਬ, ਮੈਨੂੰ ਪਤਾ ਤੁਸੀਂ ਕਾਫੀ ਵਿਅਸਤ ਹੋ, ਤੁਸੀਂ ਅੱਜ ਫਿਰ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਸ਼ੁਕਰੀਆ, ਮਿਹਰਬਾਨੀ,
ਧੰਨਵਾਦ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਆਦਾਬ, ਸਤਿ ਸ੍ਰੀ ਅਕਾਲ, ਨਮਸਕਾਰ।
ਨਮਸਕਾਰ ਸਰ। ਸੋ ਦੋਸਤੋ, ਇਹ ਪੰਜਾਬੀ ਦੇ ਨਾਮਵਰ ਗਾਇਕ ਮੁਹੰਮਦ ਸਦੀਕ ਸਾਹਿਬ, ਜਿਹੜੇ ਵੀ ਉਸ ਦੁੱਖ ਦੀ ਘੜੀ ਦੇ ਵਿੱਚ ਗਏ ਸਨ, ਔਰ ਉਹਨਾਂ ਨੇ ਵੀ ਵਾਕਿਆ ਹੀ ਜ਼ਿੰਦਗੀ ਦੇ ਵਿੱਚੋਂ ਜੀਵਨ ਸਾਥੀ ਦਾ ਜਾਣਾ ਇੱਕ ਬਹੁਤ ਵੱਡੀ ਸੱਟ ਹੁੰਦੀ ਹੈ। ਔਰ ਖਾਸ ਕਰਕੇ ਬੀਬੀ ਰੇਸ਼ਮ ਕੌਰ ਜੀ, ਜਿਨ੍ਹਾਂ ਦਾ ਪਰਿਵਾਰ, ਜਿਨ੍ਹਾਂ ਦੇ ਬੱਚੇ ਬਿਲਕੁਲ ਸੈੱਟ ਨੇ, ਸਦੀਕ ਸਾਹਿਬ ਨੇ ਵੀ ਕਿਹਾ ਹੈ ਕਿ ਅੱਛੇ ਘਰਾਂ ਦੇ ਵਿੱਚ ਵਿਆਹੇ ਨੇ। ਅੱਜ ਉਹ ਉਸੇ ਹੀ ਪਰਿਵਾਰ ਦੇ ਵਿੱਚੋਂ ਇੱਕ ਉਸ ਮਤਲਬ ਸੈਂਟਰ ਪੁਆਇੰਟ, ਜਿਸ ਦੇ ਪਿੱਛੇ ਆਲੇ ਦੁਆਲੇ ਸਭ ਪਰਿਵਾਰ ਘੁੰਮਦਾ ਹੈ, ਉਸ ਦਾ ਜਾਣਾ, ਇਹ ਘਾਟਾ ਜਿਹੜਾ ਹੈ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਸਦੀਕ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।